ਕਿਉਂਕਿ ਇੱਥੋਂ ਹੀ ਸਾਡੀ ਨੌਜਵਾਨੀ ਦਾ ਭਵਿੱਖ ਤੈਅ ਹੋਣਾ। ਜਿੱਥੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਹਮਲਾ ਹੋ ਰਿਹਾ, ਉੱਥੇ ਸਾਡੇ ਪੰਜਾਬ ਦੇ ਵਿੱਚ ਵਿਦਿਆਰਥੀ ਚੋਣਾਂ ਤੇ ਪੱਕੇ ਤੌਰ ਤੇ ਪਾਬੰਦੀ ਲਾਈ ਗਈ ਆ। ਬਹੁਤ ਹੀ ਸਤਿਕਾਰਯੋਗ ਪੰਜਾਬ ਤੋਂ ਪਹੁੰਚੀਆਂ ਵੱਖ-ਵੱਖ ਜਥੇਬੰਦੀਆਂ, ਜਿਨ੍ਹਾਂ ਨੇ ਸਾਡੀ ਪੰਜਾਬ ਯੂਨੀਵਰਸਿਟੀ ਦੇ ਵਿਹੜੇ 'ਚ ਸਾਡੇ ਨੌਜਵਾਨ ਵਿਦਿਆਰਥੀ ਸਾਥੀਆਂ ਦਾ ਸਾਥ ਦਿੱਤਾ, ਅਸੀਂ ਸਿਰ ਝੁਕਾ ਕੇ, ਹੱਥ ਜੋੜ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਖਾਸ ਤੌਰ ਤੇ ਧੰਨਵਾਦ ਕਰਦਾ ਮੈਂ ਸਾਡੇ ਸਾਰੇ ਯੂਨੀਵਰਸਿਟੀ ਦੀਆਂ ਵਿੱਦਿਅਕ ਜਥੇਬੰਦੀਆਂ ਦਾ, ਵਿਦਿਆਰਥੀ ਜਥੇਬੰਦੀਆਂ ਦਾ, ਜਿਨ੍ਹਾਂ ਨੇ ਇੱਕ ਸੁਨੇਹਾ ਦਿੱਤਾ ਕਿ ਅਸੀਂ ਹਮੇਸ਼ਾ ਉਦੋਂ ਜੰਗ ਜਿੱਤਦੇ ਹਾਂ ਜਦੋਂ ਅਸੀਂ ਆਪੋ ਆਪਣੇ ਫਾਇਦਿਆਂ ਨੂੰ ਛੱਡ ਕੇ ਸਾਂਝੀ ਸਾਂਝੀ ਲੜਾਈ ਲੜਦੇ ਹਾਂ। ਤੇ ਜਦੋਂ ਸੈਨੇਟ ਤੇ ਹਮਲਾ ਹੋਇਆ ਤਾਂ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੇ ਇਕੱਤਰ ਹੋ ਕੇ ਇਹ ਧਰਨਾ ਦਿੱਤਾ, ਜਿਹਦੇ ਪਿੱਛੇ ਕੇਂਦਰ ਸਰਕਾਰ ਬੀਜੇਪੀ ਨੂੰ ਝੁਕਣਾ ਪਿਆ। ਮੁਬਾਰਕਬਾਦ ਦੇ ਪਾਤਰ ਹੋ ਤੁਸੀਂ ਸਾਰੇ ਵਿਦਿਆਰਥੀ ਸਾਥੀਓ। ਪਰ ਇਹਦੇ ਨਾਲ ਨਾਲ ਮੈਂ ਕਹਿਣਾ ਚਾਹਣਾ ਕਿ ਜਿੱਥੇ ਵਿੱਦਿਆ ਤੇ ਹਮਲਾ ਹੋ ਰਿਹਾ, ਕਿਉਂਕਿ ਇੱਥੋਂ ਹੀ ਸਾਡੀ ਨੌਜਵਾਨੀ ਦਾ ਭਵਿੱਖ ਤੈਅ ਹੋਣਾ, ਜਿੱਥੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਹਮਲਾ ਹੋ ਰਿਹਾ, ਉੱਥੇ ਸਾਡੇ ਪੰਜਾਬ ਦੇ ਵਿੱਚ ਵਿਦਿਆਰਥੀ ਚੋਣਾਂ ਤੇ ਪੱਕੇ ਤੌਰ ਤੇ ਪਾਬੰਦੀ ਲਾਈ ਗਈ ਆ, ਜਿਹੜੀ ਲੜਾਈ ਆਪਾਂ ਨੂੰ ਲੜ ਕੇ ਲਾਗੂ ਕਰਵਾਉਣ ਦੀ ਜ਼ਰੂਰਤ ਆ। ਜੇ ਵਿਦਿਆਰਥੀ, ਕਿਉਂਕਿ ਮੈਂ, ਖੁਸ਼ਬਾਜ਼ ਜਟਾਣਾ, ਦਿਲ ਦਿਆਲ ਪ੍ਰਤਾਪ ਰੰਧਾਵਾ ਜਾਂ ਜਿੰਨੇ ਵੀ ਇੱਥੇ ਵਿਦਿਆਰਥੀ ਖੜੇ ਨੇ, ਸਾਨੂੰ ਮੌਕਾ ਮਿਲ ਗਿਆ ਇਸ ਯੂਨੀਵਰਸਿਟੀ 'ਚ ਪੜ੍ਹਨ ਦਾ, ਤਾਂ ਅਸੀਂ ਰਾਜਨੀਤੀ ਦੇ ਵਿੱਚ ਆ ਸਕੇ। ਕਿੰਨੇ ਹੀ ਗੋਲਡੀ ਜਟਾਣੇ ਵੱਖੋ ਵੱਖ ਯੂਨੀਵਰਸਿਟੀਆਂ 'ਚ ਪੜ੍ਹਦੇ ਹੋਣਗੇ, ਸਾਡੇ ਨਾਲੋਂ ਵੱਧ ਕਾਬਿਲ ਹੁੰਦੇ ਹੋਣਗੇ, ਪਰ ਉਹਨਾਂ ਨੂੰ ਰਸਤਾ ਨਹੀਂ ਮਿਲ ਸਕਦਾ, ਕਿਉਂਕਿ ਇੱਥੇ ਜਦੋਂ ਇਕੱਠੇ ਹੋਏ ਤਾਂ ਆਪਾਂ ਇਹਨਾਂ ਦਾ ਮੂੰਹ ਤੋੜ ਸਕਿਆ ਇਹ ਧਰਨਾ ਲਾ ਕੇ। ਪਟਿਆਲਾ ਯੂਨੀਵਰਸਿਟੀ ਦੇ ਕੀ ਹਾਲਾਤ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕੀ ਹਾਲਾਤ ਨੇ, ਉੱਥੇ ਇਸੇ ਕਰਕੇ ਆਪਾਂ ਤਾਕਤਵਰ ਨਹੀਂ ਹੈਗੇ, ਕਿਉਂਕਿ ਉੱਥੇ ਵਿਦਿਆਰਥੀ ਜਥੇਬੰਦੀਆਂ ਚੁਣ ਕੇ ਨਹੀਂ ਆਉਂਦੀਆਂ। ਤੀਸਰੀ ਗੱਲ, ਕੱਲਾ ਇੱਥੇ ਹਮਲਾ ਨਹੀਂ ਹੋ ਰਿਹਾ, ਭਲੀ ਭਾਂਤੀ ਸਮਝ ਕੇ ਪੰਜਾਬ ਦੇ ਵਿੱਚ ਅੱਠਵੀਂ ਤੱਕ ਵਿਦਿਆਰਥੀਆਂ ਨੂੰ ਫੇਲ ਨਹੀਂ ਕਰਿਆ ਜਾ ਰਿਹਾ, ਜਿਹੜੀ ਬੇਹੱਦ ਨਿੰਦਣਯੋਗ ਗੱਲ ਆ। ਜਦੋਂ ਆਪਣਾ ਵਿਦਿਆਰਥੀ ਅੱਠਵੀਂ ਤੱਕ ਫੇਲ ਹੀ ਨਹੀਂ ਹੋਊਗਾ, ਉਹ ਕਿਵੇਂ ਆਪਣਾ ਸੁਨਹਿਰੀ ਕਰੀਅਰ ਬਣਾ ਸਕਦਾ? ਤੇ ਜਿੰਨੀਆਂ ਇੱਥੇ ਜਥੇਬੰਦੀਆਂ ਬੈਠੀਆਂ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਪੋਲੀਟੀਕਲ ਅਲੱਗ-ਅਲੱਗ ਪਾਰਟੀਆਂ ਇੱਥੇ ਨੇ, ਚਾਹੇ ਹੋਰ ਕੋਈ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਇਹ ਵਿਦਿਆਰਥੀਆਂ ਤੋਂ ਸਿੱਖਿਆ ਲੈ ਕੇ ਪ੍ਰੇਰਿਤ ਹੋਣਾ ਚਾਹੀਦਾ ਤੇ ਕੁਝ ਅਜਿਹੇ ਜੋ ਮੇਨ ਮੁੱਦੇ ਨੇ ਪੰਜਾਬ ਦੇ, ਜੋ ਕੱਲੇ ਕੱਲੇ ਨਹੀਂ ਆਪਾਂ ਲੜ ਸਕਦੇ, ਉਹਨਾਂ ਤੇ ਆਪਾਂ ਨੂੰ ਸਿਰ ਜੋੜਨਾ ਪੈਣਾ। ਤੇ ਜਦੋਂ ਆਪਣਾ ਸਿਰ ਜੁੜ ਗਿਆ ਤੇ ਬਾਹਾਂ ਨਾਲ ਬਾਹਾਂ ਖੜੀਆਂ ਹੋ ਗਈਆਂ ਤੇ ਕੇਂਦਰ ਸਰਕਾਰ ਨੂੰ ਝੁਕਣਾ ਹੀ ਪੈਣਾ, ਚਾਹੇ ਉਹ ਕੋਈ ਵੀ ਪੰਜਾਬ ਦਾ ਮੁੱਦਾ। ਸੋ ਮੇਰੀ ਇੰਨਾ ਕਹਿਣਾ ਹੋਇਆ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਵਿਦਿਆਰਥੀ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੰਜਾਬ ਦੇ ਕੱਲੇ ਕੱਲੇ ਬੰਦੇ ਨੂੰ ਇਸ ਪੰਜਾਬ ਯੂਨੀਵਰਸਿਟੀ ਦੇ ਵਿਹੜੇ 'ਚ ਇਕੱਠੇ ਕਰਕੇ ਬਿਠਾਇਆ।